ਸਰਵੰਦਾ ਪਲਾਚਾਰੀ ਟੈਮਨ ٹرسٹ ਦੇ ਵੱਲੋਂ 34 ਬੱਚਿਆਂ ਦੇ ਫੀਸ ਤੇ 202 ਲੱਖ 60 ਹਜ਼ਾਰ ਰੁਪਏ ਦਾ ਚੈੱਕ ਲੈ ਕੇ ਆਈਆਂ। ਇਹ ਕਾਲਜ ਸਾਡੇ ਨਾਲ 2017 ਤੋਂ ਜੁੜਿਆ ਹੋਇਆ ਹੈ। ਹੁਣ ਤੱਕ ਅਸੀਂ ਇਹਨਾਂ ਨੂੰ ਤਕਰੀਬਨ 14 ਲੱਖ ਦੇ ਕਰੀਬ ਬੱਚਿਆਂ ਦੇ ਫੀਸਾਂ ਦੇ ਚੈੱਕ ਦੇ ਚੁੱਕੇ ਹਾਂ। ਪਰ ਇਸ ٹرسٹ ਦੇ ਵਿੱਚ ਇੱਕ ਤੇ ਸਿਰਫ ਇੱਕੋ ਹੀ ਸੱਜਣ ਦੇ ਪੈਸਿਆਂ ਦੇ ਨਾਲ ਉਹ ਹੈਗੇ ਡਾਕਟਰ ਐਸ.ਪੀ. ਸਿੰਘ ਉਪਰਾਏ। ਉਹ ਆਪਣੀ ਕਮਾਈ ਦੇ ਵਿੱਚੋਂ 98% ਹਿੱਸਾ ਇਹਨਾਂ ਜਿਹੜੇ ਭਲਾਈ ਦੇ ਕੰਮਾਂ ਦੇ ਵਿੱਚ ਲਉ। ਉਹ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਨਹੀਂ ਲੈਂਦੇ। ਸਾਡੇ ਕੋਲ ਕੋਈ ਵੀ ਇਸ ਤਰ੍ਹਾਂ ਦੀ ਸਲਿੱਪ ਨਹੀਂ ਹੈ ਕਿ ਕਿਹੜਾ ਕਿਸ ਜਿਹੜਾ ਬਾਹਰੋਂ ਇਸ ਟਰਸਟ ਦੇ ਵਿੱਚ ਕਿਸੇ ਦੇ ਪਾਸੋਂ ਕੋਈ ਪੈਸਾ ਆਉਂਦਾ। ਸੋ ਮੈਂ ਅਸੀਂ ਦੋ ਸਟ੍ਰੀਮਸ ਵੈਸੇ ਦਾ ਹਰ ਇੱਕ ਪਾਸੇ ਜਿਹੜਾ ਇੱਕ ਪਾਸਾ ਤੁਸੀਂ ਫਰੋਲ ਲਓ ਹਰ ਇੱਕ ਪਾਸੇ ਇਹ ਜਿਹੜਾ ਟਰਸਟ ਨਾਲ ਹੈਲਪ ਕਰਦਾ। ਜਿਹੜਾ ਜੈਨੂਇਨ ਹੈ, ਜੈਨੂਨ ਹੋਣਾ ਚਾਹੀਦਾ। ਉਸ ਦੀ ਟਰਸਟ ਹਰ ਪੱਖੋਂ ਮਦਦ ਕਰਨ ਨੂੰ ਹਰ ਵੇਲੇ ਤਿਆਰ ਹਾਂ ਦਾ ਤੇ ਹਰ ਵੇਲੇ ਕਰਦਾ ਸੋ ਮੀਨ ਸਟਰੀਮਸ ਦੋ ਹੈ এডੂਕੇਸ਼ਨ ਹੈ ਤੇ ਹੈਲਥ ਹੈ ਦੋਨੇ ਸਟਰੀਮਾਂ ਦੇ ਵਿੱਚ ਇਹ ٹرسٹ ਜਿਹੜਾ ਹੈਗਾ ਫੁੱਲੀ ਦਿਲੋਂ ਤਨੋਂ ਮਨੋਂ ਤਨੋਂ ਸਭ ਪਾਸਿਓਂ ਇਹ ٹرسٹ ਜਿਹੜਾ ਹੈਗਾ ਉਹ ਇਸ ਹਿਮੈਨਿਟੀ ਦੀ ਮਦਦ ਕਰ ਰਿਹਾ ਹੈ ਮੈਂ ਮੈਂ ਆਪਣੇ এডੂਕੇਸ਼ਨ ਦੇ ਵਿੱਚ ਗੱਲ ਕਰੂੰਗੀ এডੂਕੇਸ਼ਨ ਦੇ ਵਿੱਚ ਬੇਟਾ ਬੱਚਿਆਂ ਨੂੰ ਫੀਸ ਦਿੱਤੀ ਜਾਂਦੀ ਹੈ ਬਹੁਤ ਸਾਰੇ ਕਾਲਜ ਯੂਨੀਵਰਸਟੀਆਂ ਜਿਹੜੇ ਹੈਗੇ ਆ ਇਸ ٹرسٹ ਨੇ ਅਡਾਪਟ ਕੀਤੇ ਹੋਇਆ ਉਹਦੇ ਵਿੱਚ ਦੋ ਕੰਡੀਸ਼ਨਸ ਰੱਖੀਆਂ ਹੋਈਆਂ ਪਹਿਲੀ ਕੰਡੀਸ਼ਨ ਇਹ ਹੈ ਕਿ ਬੱਚਾ ਇੰਟੈਲੀਜੈਂਟ ਹੋਵੇ ਬੱਚੇ ਦੇ 80% ਤੋਂ ਉੱਪਰ ਨੰਬਰ ਹੋਣ ਤੇ ਜੈਨੂਇਨ ਹੋਵੇ ਮਤਲਬ ਫਾਈਨੈਂਸ਼ੀਅਲੀ ਵੀਕ ਹੋਵੇ ਕੋਈ ਜ਼ਰੂਰੀ ਨਹੀਂ ਵੀ ਜਿਹਦੀ ਐਨੀ ਇਨਕਮ ਹੈ ਤੁਹਾਨੂੰ 80% ਨੰਬਰ ਲਏ ਆ ਤੇ ਉਹਨੂੰ ਟਰਸਟ ਪੈਸੇ ਦਊਗਾ ਉਹ ਸੂਨ ਨਹੀਂ ਦਿੰਦਾ ਦੂਸਰੀ ਕੈਟੇਗਰੀ ਸਾਡੇ ਕੋਲ ਉਹ ਆਉਂਦੀ ਹੈ ਜਿਨ੍ਹਾਂ ਦੇ ਫਾਦਰ ਨਹੀਂ ਹੈਗੇ ਉਹਨਾਂ ਦੇ ਵਾਸਤੇ ਅਸੀਂ ਕੋਈ ਕੰਡੀਸ਼ਨ ਨਹੀਂ ਰੱਖੀ ਹੋਈ ਸਿਰਫ ਇਹ ਹੈ ਵੀ ਉਹ ਬੱਚਾ ਜਿਹੜਾ ਕਲਾਸ ਚ ਪਾਸ ਹੋਣਾ ਚਾਹੀਦਾ ਕਿਉਂਕਿ ਫਾਈਨੈਂਸ਼ੀਅਲੀ ਉਹ ਵੀਕ ਹੈ ਇਸ ਕਰਕੇ ਉਹਦਾ ਫਾਦਰ ਨਹੀਂ ਆ ਉਹਨੂੰ ਫਾਈਨੈਂਸ਼ੀਅਲ ਅਸਿਸਟੈਂਸ ਨਹੀਂ ਮਿਲਦੀ ਆਪਣੀ ਪੜ੍ਹਾਈ ਜਿਹੜੀ ਕੰਟੀਨਿਊ ਨਹੀਂ ਕਰ ਸਕਦਾ ਉਹਨੂੰ ਇਸ ਤਰ੍ਹਾਂ ਹੈਲਪ ਦਿੱਤੀ ਜਾਂਦੀ ਸੋ ਅੱਜ ਅਸੀਂ ਇੱਥੇ 34 ਬੱਚਿਆਂ ਦੀ ਫੀਸ ਜਿਹੜੀ ਹੈਗੀ ਆ ਉਹ ਦੇਣ ਵਾਸਤੇ 2,60,000 ਦਾ ਚੱਕ ਮੈਂ ਲੈ ਕੇ ਆਈਆਂ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਇਹ ਸੁਜੈਸ਼ਨ ਦਿੰਨੀ ਆ ਕਿ ਅੱਗੇ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਮਿਹਨਤ ਕਰੋ 80% ਤੋਂ ਉੱਪਰ ਨੰਬਰ ਲੈ ਕੇ ਤੇ ਤੁਸੀਂ ਫੇਰ ਦੁਬਾਰਾ ਇਸ ਟਰਸਟ ਦੇ ਵਿੱਚੋਂ ਜਿਹੜੀ ਆ ਉਹ ਹਲਪ ਪ੍ਰਾਪਤ ਕਰ ਸਕਦੇ ਹੋ ਸੋ ਬਹੁਤਾਂ ਕੁਝ ਨਾ ਬੋਲਦੀ ਹੋਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅ ਅਸੀਂ ਮਾਤਾ ਗੋਦੀ ਕਾਲ ਫਤਿਹਗੜ੍ਹ ਸਾਹਿਬ ਵੱਲੋਂ ਸਰਬਾਧਾ ਪੁਲਾ ਟਰਸਟ ਦੇ ਚੇਅਰਮੈਨ ਸਰਦਾਰ ਰਸਪੀ ਸਿੰਘ ਅਭਰਾਜੀ ਦਾ ਬਹੁਤ ਤਧਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਵਿਦਿਆਰਥੀਆਂ ਦੀ ਫਾਈਨੈਂਸ਼ੀਅਲੀ ਮਦਦ ਕੀਤੀ ਹੈ ਕਿਉਂਕਿ ਸਾਰੇ ਵਿਦਿਆਰਥੀ ਉਹ ਨੇ ਜਿਨ੍ਹਾਂ ਨੂੰ ਸਹੀ ਅਰਥਾਂ ਦੇ ਵਿੱਚ ਪੈਸੇ ਦੀ ਲੋੜ ਆ ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਸਹੀ ਹਾਂ ਦੇ ਉਤੇ ਇਹ ਖਰਚ ਵੀ ਜਿਹੜਾ ਹੈਗਾ ਹੋਏ ਹੋਵੇਗਾ ਸੋ ਅਸੀਂ ਬੱਚਿਆਂ ਨੂੰ ਵੀ ਇਹ ਨਾਲ ਦੀ ਨਾਲ ਜਿਹੜਾ ਹੈਗਾ ਸੁਜੈਸਟ ਕਰਦੇ ਆ ਕਿ ਉਹ ਵੀ ਹੋਰ ਬੇਨਤ ਕਰਕੇ ਇਸ ٹرسٹ ਤੋਂ ਜਿੰਨਾ ਕੁ ਫਾਇਦਾ ਲੈ ਸਕਦੇ ਹਨ ਉਹ ਲੈਣ ਕਿਉਂਕਿ ਉਹ ਆਪਣੀ ਕਮਾਈ ਦਾ ਇਹ ਇੰਨਾ ਵੱਡਾ ਹਿੱਸਾ ਦੇ ਰਹੇ ਨੇ ਤੇ ਕੋਈ ਬੱਚੇ ਸਾਡੇ ਅਸੀਂ 2017 ਤੋਂ ਜੁੜੇ ਹੋਏ ਹਾਂ ਇਸ ਬਤ ਪਰ ਅਡਰੈਸ ਨਾਲ ਸੋ ਮਾਰੇ ਸਾਰੇ ਨਮਾਇਦਿਆਂ ਦਾ ਅਸਾ ਸਵਾਦਪਲਾਟਸ ਦੇ ਤੇ ਵਿਸ਼ੇਸ਼ ਤੌਰ ਤੇ ਵੀਰਾਇਸ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਨਾਬ ਇਹ ਸਾਤਾ ਦੇ ਕੇ ਇਸ ਕਾਲਜ ਦੇ ਵਿਦਿਆਖਿਣ ਦੀ ਮੰਗਤ ਕੀ